ਨਮਸਕਾਰ। ਅੱਜ ਕੱਲ ਦੇ ਮੌਸਮ ਦੇ ਹਿਸਾਬ ਨਾਲ ਆਪਾਂ ਐਕਸਰਸਾਈਜ਼, ਯੋਗ ਕਿੰਨੀ ਕਰੀਏ? ਦੇਖੀਏ, ਇਹ ਜੋ ਆਪਾਂ ਕਸਰਤ ਕਰਦੇ ਹਾਂ, ਇਹ ਆਪਣੇ ਜੀਵਨ ਦਾ ਇੱਕ ਅਭਿੰਨ ਅੰਗ ਹੋਣਾ ਚਾਹੀਦਾ। ਸਾਰਿਆਂ ਨਾਲੋਂ ਪਹਿਲੀ ਗੱਲ, ਉਹ ਚਾਹੇ ਤੁਸੀਂ ਘਰੇ ਕਰੋ, ਚਾਹੇ ਜਿਮ 'ਚ ਕਰੋ, ਚਾਹੇ ਗਰਾਊਂਡ 'ਚ ਜਾ ਕੇ ਰਨਿੰਗ ਕਰੋ, ਕੁਝ ਵੀ ਕਰਨਾ ਹੈ ਉਹ ਕਰਨਾ ਜ਼ਰੂਰ ਚਾਹੀਦਾ ਹੈ। ਤੇ ਮੇਰਾ ਇਹ ਮੈਸੇਜ ਉਹਨਾਂ ਲਈ ਹੈ ਜਿਹੜੇ ਰੂਟੀਨ ਵਿੱਚ ਯੋਗ ਤਾਂ ਕਰਦੇ ਹਨ, ਐਕਸਰਸਾਈਜ਼ ਤਾਂ ਕਰਦੇ ਹਨ, ਤਾਂ ਉਹਨਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਕਿਹੜੀਆਂ ਚੀਜ਼ਾਂ ਦੇ ਉੱਤੇ ਧਿਆਨ ਦੇਣਾ ਚਾਹੀਦਾ ਹੈ। ਤਾਂ ਜੀ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ ਕਿ ਯੋਗ ਅਗਰ ਯੋਗਾਸਨ ਕਰਦੇ ਹਨ ਤਾਂ ਉਹਦੇ ਵਿੱਚ ਆਪਣੇ ਜਿਹੜੇ ਸਰੀਰ ਦੀ ਐਨਰਜੀ ਲੱਗਦੀ ਹੈ, ਉਸ ਦੇ ਵਿੱਚ ਸਰੀਰ ਤੋਂ ਪਸੀਨਾ ਵਹਿੰਦਾ ਹੈ, ਤਾਂ ਉਹ ਓਨਾ ਹੀ ਕਰਨ ਜਿੰਨਾ ਥ੍ਰੈਸ਼ਹੋਲਡ ਪਾਵਰ ਹੋਏ। ਆਪਾਂ ਨੂੰ ਉਸ ਨੂੰ ਘੜੀ ਨੂੰ ਦੇਖ ਕੇ, ਮਿੰਟਾਂ ਨੂੰ ਦੇਖ ਕੇ ਨਹੀਂ ਕਰਨਾ ਚਾਹੀਦਾ। ਜਿਵੇਂ ਕਈ ਜਣੇ ਸੂਰਿਆ ਨਮਸਕਾਰ ਕਰਦੇ ਹਨ ਤੇ ਉਹ ਸੌ ਸੌ ਸੂਰਿਆ ਨਮਸਕਾਰ ਕਰਦੇ ਹਨ, ਸੋ ਉਹ ਉਸ ਚੀਜ਼ ਦਾ ਨੁਕਸਾਨ ਵੀ ਹੋ ਸਕਦਾ ਹੈ ਸਰੀਰ ਤੇ। ਦੇਖੋ, ਚਾਹੇ ਯੋਗ ਹੈ, ਪਹਿਲੀ ਗੱਲ ਇਹ ਕਿ ਲੋਕ ਸਾਰੇ ਬੋਲਦੇ ਹਨ, ਪਬਲਿਕ 'ਚ ਸੁਣੀਦਾ ਕਿ yoga yoga, ਇਹ ਯੋਗ ਹੁੰਦਾ ਹੈ ਜੀ, yoga ਨਹੀਂ ਹੁੰਦਾ। ਸੋ ਯੋਗ ਜਿਹੜਾ ਹੈ, ਚਾਹੇ ਚਾਹੇ ਐਕਸਰਸਾਈਜ਼ ਹੈ, ਰਨਿੰਗ ਹੈ, ਆਪਣੇ ਸਰੀਰ ਦੇ ਅੰਦਰੋਂ ਜਿਹੜਾ ਹੈ ਪਸੀਨੇ ਰਾਹੀਂ ਪਾਣੀ ਨਿਕਲਦਾ ਹੈ, ਸੋ ਆਪਣੇ ਸਰੀਰ 'ਚ ਪਾਣੀ ਦੀ ਕਮੀ ਹੋ ਜਾਂਦੀ ਹੈ, ਫਿਰ ਬਾਡੀ ਦੇ ਵਿੱਚ ਕ੍ਰੈਂਪਸ ਹੋ ਸਕਦੇ ਹਨ। ਅਗਰ ਕੋਈ ਯੋਗ ਕਰਦਾ ਹੈ, ਚਾਹੇ ਉਹ ਐਕਸਰਸਾਈਜ਼ ਕਰਦਾ ਹੈ, ਅਗਰ ਉਹਦੇ ਨਾਲ ਉਹ ਧਿਆਨ ਨਹੀਂ ਦਊਗਾ ਤਾਂ ਬਾਡੀ ਦੇ ਵਿੱਚ ਆਯੁਰਵੈਦਿਕ ਇੱਕ ਫੈਕਟਰ ਹੈ ਜਿਹਨੂੰ ਕਹਿੰਦੇ ਹਾਂ ਅਸੀਂ ਵਾਤ ਦੋਸ਼ ਹੁੰਦਾ ਹੈ, ਉਹ ਵੀ ਵੱਧ ਸਕਦਾ ਹੈ। ਸੋ ਉਹਨਾਂ ਦੇ ਮਰੀਜ਼ ਮੇਰੇ ਕੋਲ ਵੀ ਕਾਫੀ ਆਏ ਹਨ, ਕਾਫੀ ਆਉਂਦੇ ਹਨ, ਜਿਨ੍ਹਾਂ ਦਾ ਮੈਨੂੰ ਇਲਾਜ ਕਰਨਾ ਪੈਂਦਾ ਹੈ। ਸੋ ਯੋਗ ਧਿਆਨ ਨਾਲ ਕੀਤਾ ਜਾਏ, ਆਪਣੀ ਕੈਪੈਸਿਟੀ, ਆਪਣਾ ਥ੍ਰੈਸ਼ਹੋਲਡ ਦੇਖ ਕੇ ਕੀਤਾ ਜਾਏ। ਜਿੱਦਾਂ ਕਿ ਕੋਈ ਕੋਮਲ ਪ੍ਰਕਿਰਤੀ ਦਾ ਹੈ ਤਾਂ ਉਸ ਨੂੰ ਕਿੰਨੇ ਮਿੰਟ, ਅਗਰ ਸ਼ੁਰੂਆਤ ਕਰ ਰਹੇ ਹਨ ਤਾਂ ਵੀਹ ਮਿੰਟ, ਅੱਧਾ ਘੰਟਾ। ਅਗਰ ਉਹ ਰੂਟੀਨ 'ਚ ਕਰ ਰਹੇ ਹਨ, ਜਵਾਨ ਹਨ, ਤਾਂ ਉਹ ਕੋਮਲ ਪ੍ਰਕਿਰਤੀ ਵਾਲੇ, ਚਾਹੇ ਲੇਡੀਜ਼ ਹਨ ਚਾਹੇ ਜੈਂਟਸ ਹਨ, ਉਹ ਅੱਧਾ ਘੰਟੇ ਤੋਂ ਲੈ ਕੇ ਚਾਲੀ ਮਿੰਟ, ਜ਼ਿਆਦਾ ਤੋਂ ਜ਼ਿਆਦਾ ਇੱਕ ਘੰਟਾ ਕਰ ਸਕਦੇ ਹਨ। ਸੋ ਇਹਨਾਂ ਚੀਜ਼ਾਂ ਦਾ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਰਹਿੰਦੀ ਹੈ, ਕਿਉਂਕਿ ਬਾਅਦ ਚੋਂ ਉਹ ਆਪਣੇ ਸਰੀਰ ਦੇ ਵਿੱਚ ਇੱਕ ਦੋਸ਼ ਵਧਣ ਦੇ ਨਾਲ ਬਿਮਾਰੀਆਂ ਦਾ ਕਾਰਨ ਵੀ ਬਣ ਸਕਦਾ ਹੈ। ਸੋ ਇਸ ਦੀ ਹੋਰ ਤਸੱਲੀ ਨਾਲ ਤੁਹਾਨੂੰ ਜਾਣਕਾਰੀ ਅਗਰ ਚਾਹੀਦੀ ਹੈ ਤਾਂ ਮੈਂ ਅਵੇਲੇਬਲ ਹਾਂ Pragma Medical Institute Bathinda, ਮੈਨੂੰ ਆ ਕੇ ਸੰਪਰਕ ਕਰ ਸਕਦੇ ਹੋ। Thank you.